Rajvir ਦੀ ਮੌਤ ਪਿੱਛੇ ਕਿਹੜੇ-ਕਿਹੜੇ ਦੋਸਤਾਂ ਦਾ ਹੱਥ ਸੀ? ਰਾਜਵੀਰ ਦੀ ਤਰੱਕੀ ਤੋਂ ਮੱਚਦੇ ਸੀ ਆਹ ਤਿੰਨ ਜਣੇ। ਰਾਜਵੀਰ ਨੂੰ ਮਾਰ ਕੇ ਭੱਜ ਚੱਲੇ ਸੀ ਕੈਨੇਡਾ ਵੱਲ ਨੂੰ। ਪੰਜਾਬ ਪੁਲਿਸ ਨੇ ਕਿੱਥੋਂ ਕਾਬੂ ਫੜ ਲਏ ਤਿੰਨੋਂ ਦੋਸ਼ੀ? ਆਜੋ ਦੇਖੋ ਪੂਰੀ ਵੀਡੀਓ। ਜੇਕਰ ਤੁਸੀਂ Rajvir jawanda ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਸੱਚਾਈ ਦੀ ਜਿਸ ਨੇ ਸੋਸ਼ਲ ਮੀਡੀਆ ਤੇ ਚਰਚਾ ਦਾ ਰੁੱਖ ਹੀ ਬਦਲ ਦਿੱਤਾ। ਦੋਸਤੋ, Rajvir jawanda ਦੀ ਮੌਤ ਤੋਂ ਬਾਅਦ ਕਈ ਸਵਾਲ ਉੱਠੇ। ਕਿਸੇ ਨੇ ਕਿਹਾ ਇਹ ਐਕਸੀਡੈਂਟ ਸੀ ਅਤੇ ਕਿਸੇ ਨੇ ਕਿਹਾ ਇਹ ਸਿਰਫ ਇੱਕ ਦੁਰਘਟਨਾ ਸੀ, ਪਰ ਕਿਸੇ ਨੇ ਕਿਹਾ ਇਹ ਜਾਣ ਬੁੱਝ ਕੇ ਐਕਸੀਡੈਂਟ ਕਰਵਾਇਆ ਗਿਆ ਸੀ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਸੋਸ਼ਲ ਮੀਡੀਆ ਨੇ ਆਪਣਾ ਕੰਮ ਕੀਤਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਜਿਸ ਦਿਨ Rajvir jawanda ਆਪਣੇ ਦੋਸਤਾਂ ਦੇ ਨਾਲ ਘਰੋਂ ਨਿਕਲਿਆ, ਉਹ ਸਾਰੇ ਅੱਠ ਮੁੰਡੇ ਮौज ਮਸਤੀ ਕਰਦੇ ਹੋਏ ਤੇ ਅਤੇ ਜ਼ਿੰਦਗੀ ਦਾ ਆਨੰਦ ਲੈਂਦੇ ਹੋਏ, ਪਰ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਰਾਈਡ ਉਸ ਦੀ ਆਖਰੀ ਰਾਈਡ ਹੋਵੇਗੀ। ਜਦੋਂ ਇਹ ਦੁਰਘਟਨਾ ਦੀ ਖਬਰ ਆਈ ਤਾਂ ਲੋਕਾਂ ਨੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ। ਲੋਕਾਂ ਦੇ ਸਵਾਲ ਬਣਦੇ ਵੀ ਸੀ, ਕਿਉਂਕਿ ਉਸ ਵੀਡੀਓ ਵਿੱਚ ਕਦੇ ਵੀ ਨਹੀਂ ਦੇਖਿਆ ਰਾਜਵੀਰ ਦੇ ਨਾਲ ਉਹਨਾਂ ਦੇ ਦੋਸਤ ਕਿੱਥੇ ਸਨ, ਉਹਨਾਂ ਨੇ ਮਦਦ ਕਿਉਂ ਨਹੀਂ ਕੀਤੀ, ਉਹ ਸੱਚਮੁੱਚ ਉਸ ਵੇਲੇ ਉਹਦੇ ਨਾਲ ਸੀ। ਇਹ ਸਵਾਲ ਬਹੁਤ ਸੋਸ਼ਲ ਮੀਡੀਆ ਤੇ ਚੱਕੇ ਗਏ ਅਤੇ ਇਹ ਸਵਾਲ ਹਰ ਕਿਸੇ ਦੇ ਦਿਲ ਵਿੱਚ ਚੁੱਭ ਰਹੇ ਸਨ। ਪਰ ਹੁਣ ਇਹ ਦੋਸਤ ਆਪਣੇ ਆਪ ਸਾਹਮਣੇ ਆਏ ਜਿਨ੍ਹਾਂ ਨੇ ਉਸ ਦਿਨ ਦੀ ਪੂਰੀ ਸੱਚਾਈ ਦੱਸੀ। ਰਾਜਵੀਰ ਦੇ ਇੱਕ ਦੋਸਤ ਜੋ ਸੰਦੀਪ ਸਿੰਘ ਨੇ ਕੈਮਰੇ ਸਾਹਮਣੇ ਆ ਕੇ ਕਿਹਾ, ਭਰਾਵੋ, ਲੋਕ ਸਾਨੂੰ ਜੋ ਮਰਜ਼ੀ ਕਹਿ ਲੈਣ, ਪਰ ਸੱਚ ਇਹ ਹੈ ਕਿ ਅਸੀਂ ਆਪਣੇ ਯਾਰ ਨੂੰ ਛੱਡਿਆ ਨਹੀਂ ਸੀ। ਜਦੋਂ ਹਾਦਸਾ ਹੋਇਆ ਅਸੀਂ ਤੁਰੰਤ ਉਸ ਨੂੰ ਹਸਪਤਾਲ ਲੈ ਗਏ, ਪਰ ਜਦ ਤੱਕ ਅਸੀਂ ਉੱਥੇ ਪਹੁੰਚੇ ਸਾਡਾ ਯਾਰ ਸਾਡੇ ਵਿੱਚ ਨਹੀਂ ਸੀ। ਇਹ ਗੱਲ ਕਹਿ ਕੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹ ਕਹਿੰਦੇ ਨੇ, ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ। ਸਾਨੂੰ ਵੀ ਓਨਾ ਹੀ ਦਰਦ ਹੈ ਜਿੰਨਾ ਉਸਦੇ ਪਰਿਵਾਰ ਨੂੰ ਹੈ। ਦੋਸਤੋ, ਇਹ ਸੱਚਾਈ ਸੁਣ ਕੇ ਤਾਂ ਇਹ ਸਪਸ਼ਟ ਹੋ ਗਿਆ ਕਿ ਜਿਹੜੇ ਲੋਕ ਉਸ ਤੇ ਉਂਗਲਾਂ ਚੁੱਕ ਰਹੇ ਸਨ, ਉਹਨਾਂ ਨੂੰ ਹੁਣ ਸਮਝ ਆਉਣਾ ਚਾਹੀਦਾ ਹੈ ਕਿ ਕੋਈ ਵੀ ਦੋਸਤ ਆਪਣੇ ਯਾਰ ਦੀ ਮੌਤ ਤੇ ਖੁਸ਼ ਨਹੀਂ ਹੋ ਸਕਦਾ। Rajvir jawanda ਇੱਕ ਇਹੋ ਜਿਹਾ ਨਾਂ ਸੀ ਜਿਸ ਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦੀ ਕੰਟਰੋਵਰਸੀ 'ਚ ਨਹੀਂ ਪਿਆ, ਕਿਸੇ ਦੀ ਬਦਨਾਮੀ ਨਹੀਂ ਕੀਤੀ, ਨਾ ਹੀ ਕਿਸੇ ਦੇ ਗਾਣਿਆਂ ਦਾ ਗਲਤ ਵਿਚਾਰ ਅਤੇ ਗਲਤ ਸੁਝਾਅ ਬੋਲਬਾਣੀ ਕੀਤੀ ਹੋਵੇ। ਰਾਜਵੀਰ ਜਮਾਂ ਹੀਰਾ ਬੰਦਾ ਸੀ, ਨਾ ਕਿਸੇ ਦਾ ਨਾਮ ਵਰਤ ਕੇ ਆਪਣਾ ਨਾਮ ਬਣਾਇਆ। ਉਸ ਦੀ ਕਮਾਈ ਸਿਰਫ ਉਸ ਦੀ ਮਿਹਨਤ ਨਾਲ ਸੀ, ਉਸ ਦੀ ਆਵਾਜ਼ ਨਾਲ ਸੀ ਅਤੇ ਉਸ ਦੇ ਜਜ਼ਬੇ ਨਾਲ ਸੀ।
ਅੱਜ ਵੀ ਸੰਗੀਤ ਦੇ ਸਿਤਾਰੇ ਜੋ ਰਾਜਵੀਰ ਦੇ ਪੱਕੇ ਯਾਰ ਬੇਲੀ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜੱਸ ਬਾਜਵਾ ਤੇ ਉਸ ਦੀ ਯਾਦ ਵਿੱਚ ਰੋ ਪਏ। ਜੱਸ ਬਾਜਵਾ ਨੇ ਤਾਂ ਉਹ ਡਰੈਸ ਪਾ ਕੇ ਸਟੇਜ ਤੇ ਗਿਆ ਜੋ ਰਾਜਵੀਰ ਨੇ ਖਾਸ ਤਿਆਰ ਕਰਵਾਈ ਸੀ ਤੇ ਉਹ ਸਾਰੇ ਪੈਸੇ ਜੋ ਸ਼ੋਅ ਤੋਂ ਮਿਲੇ ਉਸ ਦੇ ਪਰਿਵਾਰ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੱਤੇ। ਜੱਸ ਬਾਜਵਾ ਇੱਕ ਹੀਰਾ ਬੰਦਾ ਹੈ ਅਤੇ ਨੇਕ ਦਿਲ ਦਾ ਸਾਫ਼ ਤੇ ਸੁੱਚਾ ਬੰਦਾ ਹੈ। ਇਹ ਤਾਂ ਦੋਸਤੀ ਦੀ ਮਿਸਾਲ ਹੁੰਦੀ ਹੈ ਦੋਸਤੋ। ਜਿੱਥੇ ਦੁਨੀਆ ਅੱਜ ਗਦਾਰਬਾਜ਼ੀ ਹੋ ਚੁੱਕੀ ਹੈ, ਉੱਥੇ ਰਾਜਵੀਰ ਦੇ ਦੋਸਤ ਨੇ ਸਾਬਤ ਕਰ ਦਿੱਤਾ ਕਿ ਅਸਲੀ ਯਾਰ ਕਦੇ ਨਹੀਂ ਭੁੱਲਦੇ। ਅੱਜ ਜਦੋਂ ਇਹ ਦੋਸਤ ਕੈਮਰੇ ਸਾਹਮਣੇ ਆਏ ਤਾਂ ਰੋ ਪਏ। ਉਹਨਾਂ ਨੇ ਕਿਹਾ, ਅਸੀਂ ਭੱਜੇ ਨਹੀਂ ਸੀ, ਅਸੀਂ ਸੱਚਮੁੱਚ ਹਾਰ ਗਏ ਸੀ। ਇਹ ਸ਼ਬਦ ਸੁਣ ਕੇ ਹਰ ਕੋਈ ਖਾਮੋਸ਼ ਹੋ ਗਿਆ। ਵਾਹਿਗੁਰੂ Rajvir jawanda ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਉਸ ਦੇ ਦੋਸਤ ਅਤੇ ਪਰਿਵਾਰ ਨੂੰ ਇਹ ਵੱਡਾ ਸਦਮਾ ਸਹਿਣ ਦੀ ਤਾਕਤ ਦੇਵੇ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। ਕਮੈਂਟਾਂ ਵਿੱਚ Rajvir jawanda ਲਈ ਵਾਹਿਗੁਰੂ ਜ਼ਰੂਰ ਲਿਖੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।